ਅੱਜ ਮੌਸਮ ਬੜਾ ਠੰਡਾ ਵਾ, ਮੈਂ ਵੀ ਵਿਹਲਾ ਸੀ ਕਿ ਮੇਰਾ ਦਿਲ ਕੀਤਾ ਆਪਣੇ ਪੁਰਾਣੇ ਮਿੱਤਰਾਂ ਸੱਜਣਾਂ ਨਾਲ ਮਿਲੀਏ। ਮੇਰਾ ਫਿਰ ਦਿਲ ਕੀਤਾ ਕਿ ਅੱਜ ਡਾਕਟਰ ਪ੍ਰਦੀਪ ਕੁਮਾਰ ਹੀਰਾ ਜੀ ਦੀ ਲੈਬੋਰਟਰੀ 'ਤੇ ਜਾਈਏ ਕਿ ਉਹਨਾਂ ਇੱਥੇ ਸਾਡੇ ਹੋਰ ਵੀ ਮਿੱਤਰ ਸੱਜਣ ਆਏ ਵਾ, ਉਹਨਾਂ ਨਾਲ ਗੱਲਾਂ ਬਾਤਾਂ ਕਰੀਏ ਕਿ ਉਹਨਾਂ ਦੇ ਨਾਲ ਡਾਕਟਰ ਸਤਨਾਮ ਸਿੰਘ ਜੀ ਬੈਠੇ ਆ, ਉਹਨਾਂ ਦੇ ਨਾਲ ਪੰਡਤ ਸ਼ਿਵ ਕੁਮਾਰ ਜੀ ਲਕਸੀਆਂ ਵਾਲੇ ਬੈਠੇ ਆ। ਆਓ ਇਹਨਾਂ ਨਾਲ ਅੱਜ ਠੰਡਾ ਜਿਹਾ ਮੌਸਮ ਆ, ਗਰਮੀ ਤੋਂ ਰਾਹਤ ਮਿਲੀ ਹੈ, ਕੋਈ ਗੱਲਾਂ ਬਾਤਾਂ। ਡਾਕਟਰ ਪ੍ਰਦੀਪ ਕੁਮਾਰ ਹੀਰਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਦੇਖਦਾ ਕਿ ਤੁਹਾਡੀ ਸਿਹਤ ਬੜੀ ਹਾਲੇ ਵਧੀਆ ਲੱਗਦੀ ਹੈ, ਇਹਦਾ ਕਾਰਨ ਕੀ ਹੈ ਕਿ ਇਹ ਖੁਸ਼ਹਾਲੀ ਦਾ ਕੀ ਕਾਰਨ ਆ, ਇੱਦਾਂ ਦੀ ਸਿਹਤ ਕਿੱਦਾਂ ਤੁਸੀਂ ਰੱਖੀ ਹੋ ਆ?
ਬਸ ਜੀ, ਸਵੇਰ ਨੂੰ ਮਤਲਬ ਬੰਦਾ ਟਾਈਮ ਨਾਲ ਉੱਠੇ, ਐਕਸਰਸਾਈਜ਼ ਕਰੇ, ਸੈਰ ਕਰੇ ਅਤੇ ਆਪਣੀ ਸਿਹਤ ਦਾ ਖਿਆਲ ਰੱਖੇ, ਹਲਕਾ ਫੁਲਕਾ ਖਾਣਾ ਖਾਵੇ, ਖੁਸ਼ ਰਹੇ ਅਤੇ ਸਭ ਦੇ ਨਾਲ ਵਧੀਆ ਪਿਆਰ ਨਾਲ ਇਨਸਾਨ ਰਹੇ ਅਤੇ ਬਸ ਆਪਣੇ ਆਪ ਹੀ ਸਿਹਤ ਵੀ ਅੱਛੀ ਰਹੇਗੀ ਅਤੇ ਮਨ ਵੀ ਅੱਛਾ ਰਹੇਗਾ।
ਠੀਕ ਹੈ ਜੀ। ਹੁਣ ਸਾਡੇ ਕੋਲ ਸਤਨਾਮ ਸਿੰਘ ਜੀ ਬੜੇ ਲੰਬੇ ਅਰਸੇ ਤੋਂ ਕੋਟ ਫਤੂਹੀ ਦੇ ਵਿੱਚ ਇਹ ਹੋਸਪਿਟਲ ਵਿੱਚ ਪ੍ਰੈਕਟਿਸ ਕਰਦੇ ਆ। ਡਾਕਟਰ ਸਤਨਾਮ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਿਹਤ ਤੁਹਾਡੀ ਵੀ ਬਹੁਤ ਅੱਛੀ ਹੈ ਜੀ, ਇਹਦਾ ਰਾਜ ਦੱਸੋ।
ਬਸ ਖੁਰਾਕ ਜਿਹੜੀ ਆ ਉਹਨੂੰ ਲਿਮਟ ਰੱਖੋ, ਸਟੋਮਕ ਜਿਹੜਾ ਹੈ ਉਹਨੂੰ ਥੋੜ੍ਹਾ ਖਾਲੀ ਹੋਣ ਦਿਓ। ਜਿਹੜਾ ਆ ਜਦੋਂ ਤੁਹਾਡਾ ਸਟੋਮਕ ਭਰਿਆ ਰਹਿੰਦਾ ਹੈ ਤਾਂ ਸਿਹਤ ਤੁਹਾਡੀ ਖਰਾਬ ਰਹੂਗੀ। ਡਾਈਟ 'ਤੇ ਕੰਟਰੋਲ, ਫਰਾਈਡ ਘੱਟ ਲਓ।
ਠੀਕ ਹੈ ਜੀ, thank you. ਹਾਂਜੀ ਪੰਡਿਤ ਜੀ ਮਹਾਰਾਜ, ਤੁਸੀਂ ਦੱਸੋ ਜੀ, ਸਾਡੀ ਵੀ ਸਿਹਤ ਬਹੁਤ ਹਾਲੇ ਦੀ ਆ।
ਹਾਂਜੀ। ਖਾਣ ਪੀਣ ਦਾ।
ਆਪਣੀ ਉਮਰ ਦੱਸੋ ਪਹਿਲਾਂ ਕਿੰਨੀ ਆ?
ਉਮਰ ਮੇਰੀ 50 ਸਾਲ ਜੀ।
ਹਾਂਜੀ, ਇਹਦਾ ਰਾਜ ਕੀ ਆ? ਰੰਗ ਵੀ ਤੁਹਾਡਾ ਬਹੁਤ ਵਧੀਆ।
ਰੋਟੀ ਮੈਂ ਇੱਕ ਟਾਈਮ ਖਾਂਦਾ ਜੀ।
ਹਾਂਜੀ।
ਰਾਤ ਸਵੇਰ ਦੇ ਟਾਈਮ ਰੋਟੀ ਖਾਂਦਾ, ਸ਼ਾਮ ਨੂੰ ਖਾਧੀ ਨੂੰ ਮੈਨੂੰ ਹੋ ਗਿਆ 10 ਸਾਲ।
ਹਾਂਜੀ।
ਇੱਕ ਟਾਈਮ ਸਵੇਰ ਨੂੰ ਸਿਰਫ ਰੋਟੀ ਖਾਂਦਾ ਮੈਂ।
ਹਾਂਜੀ।
ਠੀਕ ਹੈ ਜੀ। ਹੋਰ ਇਹ ਹੈ ਜੀ, ਜਿਹੜੀ ਬੰਦੇ ਨੂੰ ਜਿਹੜੀ ਸਰੱਗੀ ਆ, ਸਭ ਤੋਂ ਜ਼ਿਆਦਾ ਤਾਂ ਉਹ ਆ, ਜਿਸ ਬੰਦੇ ਦੇ ਘਰ ਸਰੱਗੀ ਆ ਉਹਨੂੰ ਕੋਈ ਬਿਮਾਰੀ ਨਹੀਂ ਹੈਗੀ। ਇਹ ਤੰਗੀ ਦੀਆਂ ਬਿਮਾਰੀਆਂ ਸਾਰੀਆਂ।
ਠੀਕ। ਹਾਂ ਹਾਂਜੀ।
ਠੀਕ ਹੈ ਜੀ। ਇੱਕ ਤਾਂ ਜਵਾਨੀ ਦੇ ਵਿੱਚ ਜੇ ਕਿਸੇ ਨੂੰ ਗਰੀਬੀ ਵੀ ਹੋਣੀ ਤਾਂ ਜਵਾਨੀ 'ਚ ਆ ਜਾਏ, ਜਿਹੜੀ ਬੁਢੇਪੇ 'ਚ ਹੋਣੀ ਉਹਨਾਂ ਤੋਂ ਮੌਤ ਚੰਗੀ ਹੈ।
ਠੀਕ। ਠੀਕ ਹੈ ਜੀ, thank you, thank you.
ਹਾਂ, ਇਹੀ ਰਾਜ ਹੈ।